Rozana Spokesman ਦੇਖ ਰਹੇ ਹੋ ਤੁਸੀਂ, ਇਹ ਤਸਵੀਰਾਂ ਨਾਭਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ Fortuner ਸਵਾਰ ਮੁੰਡੇ ਨੇ ਪੰਜ ਲੋਕਾਂ ਨੂੰ ਦਰੜ ਦਿੱਤਾ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ 'ਚ ਧੁੱਤ ਇਸ ਨੌਜਵਾਨ ਦੇ ਵੱਲੋਂ ਤਿੰਨ ਮੋਟਰਸਾਈਕਲਾਂ ਨੂੰ ਟੱਕਰ ਮਾਰੀ ਗਈ। ਇੱਕ ਮੋਟਰਸਾਈਕਲ ਤੇ ਪਤੀ ਪਤਨੀ ਸਵਾਰ ਸਨ, ਇੱਕ ਤੇ ਦੋ ਮੁੰਡੇ ਸਵਾਰ ਸਨ ਔਰ ਇੱਕ ਤੇ ਇੱਕ ਵਿਅਕਤੀ ਸਵਾਰ ਸੀ। ਦੱਸਿਆ ਜਾ ਰਿਹਾ ਹੈ ਕਿ ਦੋ ਮੁੰਡਿਆਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ ਔਰ ਪਤੀ ਪਤਨੀ ਵੀ ਗੰਭੀਰ ਜ਼ਖਮੀ ਹੋਏ ਨੇ ਔਰ ਜੇਰੇ ਇਲਾਜ ਹਸਪਤਾਲ ਨੇ ਔਰ ਦੋ ਮੁੰਡਿਆਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ। ਨਾਭਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Fortuner ਗੱਡੀ ਦਾ ਕਹਿ ਸਕਦੇ ਹਾਂ ਅਸੀਂ ਇੱਕ ਕਹਿਰ ਜਿਹੜਾ ਉਸਨੇ ਸੜਕ ਤੇ ਮਚਾਇਆ, ਜਿਸ 'ਚ ਇੰਨੇ ਲੋਕ ਜਿਹੜੇ ਉਸਨੇ ਜ਼ਖਮੀ ਕੀਤੇ। ਸ਼ਰਾਬ ਦੇ ਨਸ਼ੇ ਦੇ ਵਿੱਚ ਬਹੁਤ ਸਾਰੇ ਹਾਦਸੇ ਪੰਜਾਬ ਦੇ ਵਿੱਚ ਵਾਪਰੇ, ਜਿਨ੍ਹਾਂ 'ਚ ਪਤਾ ਹੀ ਨਹੀਂ ਕਿੰਨੇ ਹੀ ਘਰ ਪੱਟੇ ਗਏ ਔਰ ਕਿੰਨੇ ਹੋਰ ਪੱਟੇ ਜਾਣੇ ਆ, ਜੇਕਰ ਇਹ ਅਜਿਹੀ ਕਰਤੂਤਾਂ ਲੋਕ ਕਰਨੋਂ ਨਹੀਂ ਛੱਡਣਗੇ। ਪੁਲਿਸ ਨੂੰ ਵੀ ਇਹਨਾਂ ਤੇ ਸਖਤ ਹੋਣਾ ਪੈਣਾ ਹੈ। ਜ਼ਰੂਰੀ ਨਹੀਂ ਹੈ ਕਿ ਚੰਡੀਗੜ੍ਹ ਦੇ ਵਿੱਚ ਹੀ ਅਲਕੋਹਲ ਮੀਟਰ ਦੇ ਨਾਕੇ ਲੱਗਣੇ ਚਾਹੀਦੇ ਆ, ਪੂਰੇ ਪੰਜਾਬ 'ਚ ਅਜਿਹੇ ਨਾਕੇ ਲੱਗਣੇ ਚਾਹੀਦੇ ਆ, ਜਿਸ 'ਚ ਇਹ ਲੋਕਾਂ ਨੂੰ ਜ਼ਰੂਰ ਜ਼ਰੂਰ ਇੱਕ ਝਟਕਾ ਹੋਵੇ ਕਿ ਅਸੀਂ ਜੇਕਰ ਸ਼ਰਾਬ ਪੀ ਕੇ ਪੰਜਾਬ 'ਚ ਗੱਡੀ ਚਲਾਈ ਤਾਂ ਸਾਡਾ ਚਲਾਨ ਹੋ ਸਕਦਾ, ਸਾਡੀ ਗੱਡੀ ਇੰਪਾਊਂਡ ਹੋ ਸਕਦੀ ਹੈ। ਤਾਂ ਜੋ ਅਜਿਹੇ ਜਿਹੜੇ ਪੰਜ ਲੋਕ ਨੁਕਸਾਨੇ ਗਏ ਨੇ, ਅਜਿਹੇ ਲੋਕ ਨਾ ਨੁਕਸਾਨੇ ਜਾਂਦੇ। ਤਸਵੀਰਾਂ ਤੁਹਾਨੂੰ ਅਸੀਂ Rozana Spokesman ਤੇ ਦਿਖਾ ਰਹੇ ਹਾਂ। ਉੱਥੇ ਹਸਪਤਾਲ 'ਚ ਭਰਤੀ ਜੋ ਉਹਨਾਂ ਦੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਦਾਰਾ ਸਿੰਘ ਹੈ ਜੀ ਮੇਰਾ ਨਾਮ। ਮੈਂ ਇੱਧਰੋਂ ਜਾ ਰਿਹਾ ਸੀਗਾ ਵਾਪਸੀ ਆਪਣੇ ਘਰ ਨੂੰ, ਮਗਰੋਂ ਗੱਡੀ ਬੜੀ ਜ਼ੋਰ ਦੀ ਮਾਰ ਕੇ ਨੇ ਦਾ ਘਰਦਿਆਂ ਨੂੰ ਸੁ- ਸੱਟ ਵੱਜ ਗਈ, ਨਾਲੇ ਮੇਰਾ ਸਿਰ ਧਰਤੀ ਨਾਲ ਲੱਗਾ।
ਤੁਸੀਂ ਕਾਹਤੇ ਸੀ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ।
ਇਹਨੇ ਹੋਰ ਕਿੰਨਿਆਂ ਨੂੰ ਫੱਟੜ ਕਰਿਆ ਜੀ?
ਉਹ ਪਿੰਡੋਂ ਦੇਖੋ ਜੀ, ਸਾਰੇ ਸਾਡੇ ਪਿੰਡ ਦੇ ਖੜੇ ਨੇ ਉਹ।
ਅੱਛਾ।
ਹਾਂਜੀ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਮੋਟਰਸਾਈਕਲ ਤੇ ਸੀਗੇ, ਅਸੀਂ ਵਾਪਸੀ ਜਾ ਰਹੇ ਸੀਗੇ ਜੀ।
ਅੱਛਾ ਜੀ। ਕਿਹੜੇ ਪਿੰਡ ਜਾ ਰਹੇ ਸੀ?
ਕਕਰਾਲੇ ਜੀ।
ਅੱਛਾ ਜੀ।
ਉਹ ਮੈਂ ਇੱਧਰੋਂ ਮੇਰਾ ਬ੍ਰਦਰ ਇੱਥੇ ਦਾਖਲ ਹੈ, ਉਹਦਾ ਖਬਰ ਲੈ ਕੇ ਅਸੀਂ ਵਾਪਸੀ ਜਾ ਰਹੇ ਸੀ ਤੇ ਮਗਰੋਂ ਦੀ ਬਹੁਤ ਜ਼ੋਰ ਦੀ ਪੁਲ ਚੜ੍ਹਦੇ ਪੁਲ ਚੜ੍ਹਦੇ ਹਾਂ ਜਦੋਂ ਆਪਾਂ ਜੀ ਉੱਥੇ ਹੋਏ।
ਹੋਇਆ ਹੋਇਆ ਕਿੱਥੇ ਕਾ? ਹਾਂਜੀ।
ਅੱਛਾ, ਭਵਾਨੀਗੜ੍ਹ ਵਾਲੇ ਪੁਲ ਤੇ ਹੋਏ।
ਇੱਥੇ ਹੀ ਆਪਣੇ ਆ ਜਿਹੜਾ ਪੁਲ ਆ, ਜਦੋਂ ਆਪਾਂ ਐਂ ਚੜ੍ਹਦੇ ਨਹੀਂ ਤਾਂ ਇੱਧਰੋਂ ਉੱਥੇ ਹੋਇਆ।
ਕਿੰਨੇ ਜਾਣੇ ਟੋਟਲ ਫੱਟੜ ਹੋਏ?
ਅਸੀਂ ਤੇ ਦੋਏ ਮਾਲਕ ਤੇ ਵੀ ਸੀਗੇ ਜੀ, ਬਾਕੀ ਉਹ ਸਾਡਾ ਪਿੰਡ ਖੜਾ ਜੀ, ਸਾਰੇ ਹੀ ਪਿੰਡ ਦੇ ਨੇ ਸਾਡੇ ਉਹ। ਉਹ ਦੇਖੋ ਤਿੰਨ ਚਾਰ ਜਣੇ ਉਹ ਸਾਰੇ ਹੀ ਸਾਡੇ ਪਿੰਡ ਦੇ ਹੀ ਖੜੇ ਨੇ, ਉਹ ਪ੍ਰਧਾਨ ਵੀ ਨੇ ਵਿੱਚੇ, ਮੈਂਬਰ, ਸਰਪੰਚ ਸਾਰੇ ਵਿੱਚ ਹੀ ਨੇ ਜੀ ਉਹ।
ਠੀਕ ਹੈ ਜੀ।
ਹਾਂਜੀ, ਇਹ ਮੇਰੇ ਪਾਸ ਤਾਂ ਖੜਿਆ ਵੀ ਨਹੀਂ ਜੀ, ਮਾਰ ਕੇ ਸਾਨੂੰ ਤਾਂ ਭੱਜ ਗਿਆ।
ਭੱਜ ਗਏ।
ਮੈਨੂੰ ਤਾਂ ਮੁੰਡਿਆਂ ਨੇ ਚੱਕਿਆ ਜੀ ਉੱਥੇ ਲਵੇ ਵਾਲੇ ਸੀ ਜਿਹੜੇ, ਸਾਨੂੰ ਤਾਂ ਬੇਸੁਰਤ ਕਰਕੇ ਸਿੱਟ ਗਿਆ, ਸਾਨੂੰ ਤਾਂ ਸੁਰਤ ਵੀ ਉਰੇ ਆ ਕੇ ਆਈ ਹੈ।
ਕੀ ਹੋਇਆ ਜਿਹੜਾ ਇਹ ਐਕਸੀਡੈਂਟ?
ਇਹ ਟਿਊਸ਼ਨ ਤੇ ਆ ਰਹੇ ਤੇ ਜੀ ਸ਼ਾਮ ਨੂੰ, ਕਾਰ ਵਾਲੇ ਨੇ ਫੇਟ ਮਾਰੀ ਤਿੰਨ ਬੰਦਿਆਂ ਦੇ, ਪਹਿਲੇ ਇੱਕ ਇਹਨਾਂ ਦੇ ਮਾਰੀ, ਇੱਕ ਹੋਰ ਦੇ, ਤਿੰਨ ਬੰਦੇ ਸਾਡੇ ਪਿੰਡ ਦੇ ਤੇ ਤਿੰਨਾਂ ਨੂੰ ਫੇਟ ਮਾਰ ਕੇ ਸਿੱਟ ਗਿਆ।
ਕੀ ਨਸ਼ਾ ਕੀਤਾ?
ਸਿੱਧੀ ਗੱਡੀ ਮਾਰੀ। ਨਸ਼ਾ ਕੀਤਾ ਹੋਇਆ, ਸਾਹਮਣੇ ਬੈਠਾ ਜੀ ਸਰਪੰਚ ਕੋਰਟ ਦਾ।
ਇੱਕ ਟਿਊਸ਼ਨ ਤੇ ਕਿੰਨੇ ਜਣੇ ਜਾ ਰਹੇ ਸੀ?
ਟਿਊਸ਼ਨ ਤੇ ਦੋਏ ਜਾਣੇ ਜਾ ਰਹੇ ਤੇ ਜੀ ਇਹ।
ਨਾਭੇ ਆ ਰਹੇ ਸੀ ਟਿਊਸ਼ਨ ਤੇ?
ਨਾਭੇ ਆ ਰਹੇ ਤੇ ਜੀ।
ਤੇ
ਕਿੰਨੇ ਕੁ ਉਮਰ ਦੇ ਨੇ ਜਵਾਕ?
ਜਵਾਕ ਤਾਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਨੇ।
ਕਿੱਥੇ ਕਿੱਥੇ ਨੇ ਸੱਟਾਂ?
ਸੱਟਾਂ ਇੱਕ ਦਾ ਪੱਟ ਟੁੱਟ ਗਿਆ ਜੀ, ਇਹਦੇ ਬਾਂਹ ਤੇ ਜੀ ਸੱਟ।
ਠੀਕ ਹੈ।
ਦੋ ਦੇ ਮੇਰਾ ਖਿਆਲ ਪੱਟ ਟੁੱਟ ਗਏ ਦੋ ਜਣਿਆਂ ਦੇ, ਤੀਜਾ ਉੱਧਰ ਪਿਆ, ਉਹਦਾ ਪਤਾ ਨਹੀਂ ਕੀ ਹੋਇਆ ਕੀ ਨਹੀਂ, ਉਹ ਵੀ ਕਕਰਾਲੇ ਦੇ ਹੀ ਹੈ। ਹਾਂਜੀ।
ਟੋਟਲ ਕਿੰਨੇ ਜਣੇ?
ਪੰਜ ਜਣੇ।
ਇਹ ਜੀ ਸਾਡੇ ਕਕਰਾਲੇ ਪਿੰਡ ਤੋਂ ਅੱਗੇ ਗ੍ਰਿਡ ਪੈਂਦਾ ਜੀ। ਗ੍ਰਿਡ ਤੋਂ ਅੱਗੇ ਆ ਕੇ ਨਾ ਜੀ ਬੰਦੇ ਨੇ ਦਾਰੂ ਨਾਲ ਡਰਿੰਕ ਕੀਤੀ ਹੋਈ ਸੀ, ਫੁੱਲ ਪੂਰਾ ਰੱਜਿਆ ਹੋਇਆ ਸੀ। ਉਹਨੇ ਆ ਕੇ ਜੀ ਸਾਡੇ ਦੋ ਬੱਚੇ, ਮੇਰਾ ਭਤੀਜਾ ਤੇ ਮੇਰਾ ਬੇਟਾ, ਪਹਿਲਾਂ ਉਹਨਾਂ ਨੂੰ ਦੈੜਿਆ ਤੇ ਉਸ ਤੋਂ ਬਾਅਦ ਅੱਗੇ ਆ ਕੇ ਫਿਰ ਇੱਕ ਮੇਰਾ ਪਿੰਡ ਦੇ ਹੀ ਭਰਾ ਹੈ ਜੀ, ਉਹਨੂੰ ਦੈੜਤਾ, ਉਹਦਾ ਪੱਟ ਤੋੜਤਾ ਜੀ। ਉਸ ਤੋਂ ਅੱਗੇ ਆ ਕੇ ਇੱਕ ਸਿਆਣਾ ਬਜ਼ੁਰਗ ਸਾਡੇ ਪਿੰਡ ਦੇ ਕਕਰਾਲੇ ਦੇ ਹੀ ਨੇ ਜੀ, ਡੀਸੀ ਜੀ, ਉਹਨਾਂ ਨੂੰ ਆ ਕੇ ਉਹਨਾਂ ਦੇ ਸਿਰ 'ਚ ਬਹੁਤ ਐਮਰਜੈਂਸੀ ਸੱਟਾਂ ਨੇ।
ਟੋਟਲ ਕਿੰਨੇ ਜਣੇ?
ਟੋਟਲ ਪੰਜ ਜਾਣੇ ਜੀ।
ਕੀ ਕੀ ਕਿੱਥੇ ਕਿੱਥੇ ਲੱਗੇ ਨੇ ਸੱਟਾਂ?
ਇੰਜਰਡ ਨੇ। ਸੱਟਾਂ ਜੀ ਸਿਰ 'ਚ ਵੀ ਨੇ, ਦੋ ਦੇ ਪੱਟ ਟੁੱਟ ਗਏ ਜੀ ਤੇ ਇੱਕ ਦੀਆਂ ਬਾਹਾਂ ਟੁੱਟ ਗਈਆਂ ਜੀ ਤੇ ਇੱਕ ਦਾ ਸਿਰ 'ਚ ਜ਼ਿਆਦਾ ਸੱਟਾਂ ਇੰਜਰਡ ਹੋਇਆ ਜੀ।
ਜਿਹੜੇ ਬੱਚੇ ਤੁਸੀਂ ਕਹਿ ਰਹੇ ਹੋ ਮੋਟਰਸਾਈਕਲ ਤੇ, ਉਹ ਤਾਂ ਕਿੱਥੇ ਜਾ ਰਹੇ ਸੀਗੇ?
ਉਹ ਉਹ ਜੀ ਘਰ ਨੂੰ ਜਾ ਰਹੇ ਤੇ ਟਿਊਸ਼ਨ ਤੋਂ ਆਏ ਤੇ ਕਕਰਾਲੇ ਨੂੰ।
ਅੱਛਾ।
ਹਾਂਜੀ, ਟਿਊਸ਼ਨ ਤੋਂ।
ਕੀ ਲੱਗਦਾ
ਇੱਕ ਜਸਪ੍ਰੀਤ ਸ਼ਰਮਾ ਹੈ ਜੀ, ਇੱਕ ਹਰਮਨ ਸਰਾਓ ਹੈ ਜੀ, ਇੱਕ ਕਰਮ ਸਿੰਘ ਹੈ ਜੀ ਬੱਚਾ।
ਅੱਛਾ। ਠੀਕ ਹੈ ਜੀ। ਬਾਕੀ ਉਹ ਮੀਆਂ ਬੀਬੀ ਬਜ਼ੁਰਗ?
ਹਾਂਜੀ, ਦੋਨੇ ਉਹ ਮੀਆਂ ਬੀਬੀ ਨੇ ਜੀ, ਉਹ ਸਿਆਣੇ ਬਜ਼ੁਰਗ ਨੇ ਡੀਸੀ ਜੀ ਤੇ ਉਹਨਾਂ ਦੀ ਵਾਈਫ ਜੀ, ਤੇ ਉਹ ਸਾਰੇ ਜੀ ਉਹਨਾਂ ਨੂੰ ਇੰਜਰਡ ਜ਼ਿਆਦਾ ਕਰਤਾ ਜੀ। ਤੇ ਬੰਦਾ ਗੱਡੀ ਭਜਾ ਕੇ ਜੀ, ਦੇਖੋ ਗੱਡੀ ਰੋਕੀ ਨਹੀਂ ਬੰਦੇ ਨੇ ਬਿਲਕੁਲ ਵੀ, ਅਹ ਭਜਾ ਕੇ ਗੱਡੀ ਲਿਆ ਕੇ ਜੀ ਪੁਲ ਦੇ ਨੀਚੇ ਲਾ ਕੇ ਰੇਲਵੇ ਲਾਈਨ ਨੂੰ ਹੋ ਕੇ ਭੱਜ ਲਿਆ ਜੀ ਬੰਦਾ।
ਇਸ ਤਰ੍ਹਾਂ ਦੇ
ਫਿਰ ਉੱਥੋਂ ਫੜ ਕੇ ਲਿਆਂਦਾ ਜੀ।
ਠੀਕ ਹੈ।
ਕੀ ਲੱਗਦਾ ਜਿਹੜਾ ਦਿਨੋਂ ਦਿਨ ਡਰਿੰਕ ਨਾਲ ਜਾਂ ਨਸ਼ੇ ਨਾਲ?
ਡਰਿੰਕ ਹੈ ਜੀ, ਬਹੁਤ ਰੱਜਿਆ ਹੋਇਆ ਜੀ, ਹੁਣ ਵੀ ਅੰਦਰ ਹੀ ਹੈ ਜੀ, ਹਸਪੀਟਲ ਦੇ ਵਿੱਚ ਹੀ ਹੈ ਤੇ ਅਸੀਂ ਫੜ ਕੇ ਲਿਆਏ ਜੀ ਉਰੇ, ਤੇ ਉਹ ਪੂਰਾ ਨਸ਼ੇ 'ਚ ਧੁੱਤ ਹੈ ਜੀ। ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜੀ ਵੀ ਸਾਡੀ ਜੋ ਕਾ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਟੋਟਲ ਪੰਜ ਪੇਸ਼ੈਂਟਸ ਇੰਜਰਡ ਆਏ ਆ ਸਾਡੇ ਕੋਲ ਅਤੇ ਉਹਨਾਂ ਵਿੱਚੋਂ ਦੋ ਦਾ ਫ੍ਰੈਕਚਰ ਸੀਗਾ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਨਾਮ ਉਹਨਾਂ ਦੇ ਹਰਮਨ ਅਤੇ ਕਰਮ ਸਿੰਘ ਹੈ ਅਤੇ ਬਾਕੀ ਤਿੰਨ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਨੇ ਸਾਡੇ ਕੋਲ, ਜਸਪ੍ਰੀਤ ਸ਼ਰਮਾ, ਦਾਰਾ ਸਿੰਘ ਅਤੇ ਉਹਨਾਂ ਦੀ ਪਤਨੀ ਬਲਵਿੰਦਰ ਕੌਰ।
ਜਿਹੜੇ ਰੈਫਰ ਕਰੇ ਨੇ ਉਹ ਕਿ- ਕਿਸ ਤਰ੍ਹਾਂ ਕੰਡੀਸ਼ਨ ਉਹਨਾਂ ਦੀ?
ਉਹਨਾਂ ਦੇ ਦੋ ਜਣਿਆਂ ਦੇ ਲੱਤ 'ਚ ਫ੍ਰੈਕਚਰ ਲੱਗ ਰਿਹਾ ਹੈ, ਇਲਾਜ ਲਈ ਉਹਨਾਂ ਨੂੰ ਰਜਿੰਦਰਾ ਰੈਫਰ ਕੀਤਾ।
ਬੱਚੇ ਨੇ?
ਹਾਂਜੀ, ਉਹਨਾਂ ਦੀ ਉਮਰ ਨਾਬਾਲਗ, ਇੱਕ ਦੀ ਉਮਰ ਸਤਾਰਾਂ ਸਾਲ ਹੈ, ਇੱਕ ਚੌਵੀ ਸਾਲ।
ਦਾਰਾ।